ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਸਭ ਦਾ ਸਵਾਗਤ ਹੈ ਦਾ ਪੰਜਾਬ ਵਿਕਟਰੀ ਪਲੇਟਫਾਰਮ ਤੇ। ਮੈਂ ਆਸ ਕਰਦਾ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪੋਲਿਟੀ ਸਟਾਰਟ ਕੀਤੀ ਹੋਈ ਹੈ, ਜੋ ਆਪਾਂ ਪਹਿਲਾਂ ਦੋ ਲੈਕਚਰ ਆਪਾਂ ਲਗਾ ਚੁੱਕੇ ਹਾਂ ਤੇ ਜੋ ਤੀਜਾ ਲੈਕਚਰ ਆ ਅੱਜ ਆਪਾਂ ਸਟਾਰਟ ਕਰਨ ਦੇ ਲਈ ਜਾ ਰਹੇ ਹਾਂ। ਆਪਣਾ ਜੋ ਤੀਸਰਾ ਲੈਕਚਰ ਹੈ ਉਹ ਹੈ ਕੰਸਟੀਟਿਊਐਂਟ ਅਸੈਂਬਲੀ ਦੀਆਂ ਜੋ ਵੀ ਆਪਣੀਆਂ ਮੀਟਿੰਗ ਹੋਈਆਂ ਨੇ। ਆਪਾਂ ਫਸਟ ਲੈਕਚਰ ਦੇ ਵਿੱਚ ਪੜ੍ਹਿਆ ਸੀ ਲੈਜਿਸਲੇਚਰ ਦੇ ਬਾਰੇ, ਐਗਜ਼ੀਕਿਊਟਿਵ ਦੇ ਬਾਰੇ ਐਂਡ ਜੁਡੀਸ਼ਰੀ ਦੇ ਬਾਰੇ, ਤੇ ਉਹਨਾਂ ਨੂੰ ਜੋ ਚਲਾਉਂਦਾ ਕਨਸਟੀਟਿਊਸ਼ਨ ਦੇ ਬਾਰੇ ਪੜ੍ਹਿਆ, ਕਨਸਟੀਟਿਊਸ਼ਨ ਕਿਹਨੇ ਬਣਾਇਆ, ਜੋ ਤਿੰਨ ਬੰਦੇ ਕੈਬਨਿਟ ਮਿਸ਼ਨ ਪਲਾਨ ਲੈ ਕੇ ਆਏ ਸੀ, ਪੈਥਿਕ ਲਾਰੈਂਸ, ਏ ਵੀ ਅਲੈਗਜ਼ੈਂਡਰ ਤੇ ਸਰ ਸਟੈਫੋਰਡ ਕ੍ਰਿਪਸ, ਤਿੰਨ ਬੰਦੇ ਆਏ। ਕਿਸ ਤਰ੍ਹਾਂ ਫਿਰ ਉੱਨੀ ਸੌ ਚੌਂਤੀ ਦੇ ਵਿੱਚ ਜੋ ਐਮ ਐਨ ਰੋਏ ਸੀ ਉਸਨੇ ਸੰਵਿਧਾਨਿਕ ਸਭਾ ਭਾਰਤੀ ਲੋਕਾਂ ਦੁਆਰਾ ਬਣਾਉਣ ਦੀ ਮੰਗ ਕੀਤੀ। ਉਹ ਆਪਾਂ ਫਸਟ ਐਂਡ ਸੈਕਿੰਡ ਲੈਕਚਰ ਦੇ ਵਿੱਚ ਪੜ੍ਹਿਆ। ਤੇ ਕੱਲ੍ਹ ਦੇ ਲੈਕਚਰ ਦੇ ਵਿੱਚ ਆਪਾਂ ਪੜ੍ਹਿਆ ਸੀ ਕਿ ਜੋ ਤਿੰਨ ਸੌ ਉਨਾਨਵੇਂ ਮੈਂਬਰ ਸੀ ਸੰਵਿਧਾਨਿਕ ਸਭਾ ਦੇ, ਕਿਸ ਕਿਸ ਤਰ੍ਹਾਂ ਚੁਣੇ ਗਏ ਸੀ, ਕਿਹੜੀ ਕਿਹੜੀ ਕਮਿਊਨਿਟੀ ਦੇ ਵਿੱਚੋਂ, ਕਿਹੜੀ ਕਿਹੜੀ ਪਾਰਟੀ ਦੇ ਵਿੱਚੋਂ ਕਿੰਨੇ ਕਿੰਨੇ ਮੈਂਬਰ ਚੁਣੇ ਗਏ ਸੀ, ਉਹ ਆਪਾਂ ਕੱਲ੍ਹ ਦੇ ਲੈਕਚਰ ਦੇ ਵਿੱਚ ਪੜ੍ਹ ਲਿਆ ਸੀ। ਤੇ ਅੱਜ ਆਪਾਂ ਪੜ੍ਹਾਂਗੇ ਜੋ ਕੰਸਟੀਟਿਊਐਂਟ ਅਸੈਂਬਲੀ ਸੀ ਉਹਦੀਆਂ ਮੀਟਿੰਗ ਦੇ ਬਾਰੇ, ਕਿ ਉਹਦੇ ਕਿਹੜੀਆਂ ਕਿਹੜੀਆਂ ਮੀਟਿੰਗ ਕਦੋਂ ਕਦੋਂ ਹੋਈਆਂ ਤੇ ਉਹਨਾਂ ਮੀਟਿੰਗ ਦੇ ਵਿੱਚ ਉਹਨਾਂ ਮੀਟਿੰਗ ਦੇ ਵਿੱਚ ਕੀ ਕੀ ਆਪਣੇ ਜੋ ਵਿਸ਼ੇਸ਼ ਫੈਕਟ ਆਪਾਂ ਦੇਖਦੇ ਹਾਂ ਕਿ ਜੋ ਨੌ ਦਸੰਬਰ, ਗਿਆਰਾਂ ਦਸੰਬਰ ਤੇ ਤੇਰਾਂ ਦਸੰਬਰ ਨੂੰ ਮੀਟਿੰਗ ਹੋਈ, ਉਹਦੇ ਵਿੱਚ ਕਿਵੇਂ ਕਿਵੇਂ ਜੋ ਆਪਣੇ ਪ੍ਰੈਜ਼ੀਡੈਂਟ ਨੂੰ ਬਦਲਿਆ ਗਿਆ, ਕਿਹੜਾ ਨਵਾਂ ਪ੍ਰੈਜ਼ੀਡੈਂਟ ਲਾਇਆ ਗਿਆ ਜਾਂ ਕਿਹੜਾ ਕਨਸਟੀਟਿਊਸ਼ਨਲ ਐਡਵਾਈਜ਼ਰ ਲਾਇਆ ਗਿਆ। ਅੱਜ ਦੇ ਲੈਕਚਰ ਦੇ ਵਿੱਚ ਆਪਾਂ ਉਹਨਾਂ ਮੀਟਿੰਗਾਂ ਦੇ ਬਾਰੇ ਪੜ੍ਹਾਂਗੇ। ਆਪਾਂ ਦੇਖਦੇ ਹਾਂ ਜੋ ਸੰਵਿਧਾਨਿਕ ਸਭਾ ਆਪਣੀ ਕੰਸਟੀਟਿਊਐਂਟ ਅਸੈਂਬਲੀ ਆ ਉਹਦੇ ਮੀਟਿੰਗ ਦੇ ਬਾਰੇ, ਠੀਕ ਹੈ। ਸੰਵਿਧਾਨਿਕ ਸਭਾ ਦੀਆਂ ਮੀਟਿੰਗਾਂ, ਠੀਕ ਹੈ। ਅੱਜ ਆਪਾਂ ਇਸ ਦੇ ਬਾਰੇ ਪੜ੍ਹਨਾ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਜੋ ਆਪਣੇ ਸੰਵਿਧਾਨਿਕ ਸਭਾ ਸੀ ਉਹਦੀਆਂ ਕੁੱਲ ਕਿੰਨੀਆਂ ਮੀਟਿੰਗਾਂ ਹੋਈਆਂ। ਜੋ ਨੰਬਰ ਆਫ ਮੀਟਿੰਗ ਸੀ ਕੰਸਟੀਟਿਊਐਂਟ ਅਸੈਂਬਲੀ ਦੀਆਂ ਉਹ ਟੋਟਲ ਗਿਆਰਾਂ ਹੋਈਆਂ। ਅੱਜ ਦੇ ਲੈਕਚਰ ਵਿੱਚ ਮੈਂ ਤੁਹਾਡੇ ਲਈ ਪਹਿਲਾਂ ਹੀ ਜੋ ਨੋਟ ਕਰ ਲਿਆ, ਪਹਿਲਾਂ ਹੀ ਲਿਖ ਲਿਆ, ਤਾਂ ਕਿ ਜੋ ਸਮਾਂ ਹੈ, ਸਮਾਂ ਬਹੁਤ ਕੀਮਤੀ ਹੈ। ਆਪਾਂ ਜੋ ਕਲਾਸ ਦੇ ਵਿੱਚ ਲਿਖਦੇ ਹਾਂ ਤਾਂ ਲਿਖਿਆ ਘੱਟ ਜਾਂਦਾ ਹੈ, ਠੀਕ ਹੈ, ਕੰਮ ਘੱਟ ਹੁੰਦਾ, ਸਮਾਂ ਜ਼ਿਆਦਾ ਲੱਗ ਜਾਂਦਾ। ਤਾਂ ਤਾਂ ਕਰਕੇ ਮੈਂ ਪਹਿਲੇ ਤੁਹਾਡੀ ਸੁਵਿਧਾ ਦੇ ਲਈ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਤੁਹਾਡੇ ਲਈ ਇੰਨੀ ਕੁ ਮਿਹਨਤ ਪਹਿਲੇ ਕਰ ਲਈ ਮੈਂ। ਜੋ ਸੰਵਿਧਾਨ ਸਭਾ ਦੀ ਕੁੱਲ ਮੀਟਿੰਗਾਂ ਕਿੰਨੀਆਂ ਹੋਈਆਂ? ਗਿਆਰਾਂ ਮੀਟਿੰਗਾਂ ਹੋਈਆਂ। ਜੋ ਆਪਾਂ ਦੇਖਾਂਗੇ ਫਿਰ ਪਹਿਲੀ ਮੀਟਿੰਗ ਕਿੱਥੇ ਹੋਈ, ਦੂਜੀ ਮੀਟਿੰਗ ਕਦੋਂ ਤੇ ਕਿੱਥੇ ਹੋਈ, ਤੀਜੀ ਮੀਟਿੰਗ ਕਦੋਂ ਤੇ ਕਿੱਥੇ ਹੋਈ। ਜੋ ਫਸਟ ਮੀਟਿੰਗ ਸੀ ਕੰਸਟੀਟਿਊਐਂਟ ਅਸੈਂਬਲੀ ਦੀ, ਉਹ ਹੋਈ ਨੌਂ ਦਸੰਬਰ ਤੇ ਉੱਨੀ ਸੌ ਛਿਆਲੀ। ਕਦੋਂ ਹੋਈ? ਨੌਂ ਦਸੰਬਰ ਉੱਨੀ ਸੌ ਛਿਆਲੀ। ਇਸ ਸੰਵਿਧਾਨਿਕ ਸਭਾ ਦੀ ਪਹਿਲੀ ਮੀਟਿੰਗ। ਹੁਣ ਆਪਾਂ ਪੜਾਂਗੇ ਵੀ ਪਹਿਲੀ ਮੀਟਿੰਗ ਕਿੱਥੇ ਹੋਈ ਹੈ। ਠੀਕ ਹੈ, ਜੋ ਇਹ ਪਹਿਲੀ ਮੀਟਿੰਗ ਸੀ ਆਪਣੀ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ ਹੋਈ, ਇਹ ਆਪਣੇ ਨਿਊ ਦਿੱਲੀ ਦੇ ਵਿੱਚ, ਨਵੀਂ ਦਿੱਲੀ ਦੇ ਵਿੱਚ ਹੋਈ। ਤੇ ਜਿਹੜਾ ਉਸ ਕਿਹੜੇ ਸਥਾਨ ਤੇ ਹੋਈ? ਨਵੀਂ ਦਿੱਲੀ ਦਾ ਜੋ ਕੌਂਸਲ ਚੈਂਬਰ ਦੇ ਪੁਸਤਕ ਭਵਨ ਦੇ ਵਿੱਚ ਹੋਈ। ਇਹ ਸਾਰਿਆਂ ਨੇ ਆਪਣੀ ਚੰਗੀ ਤਰ੍ਹਾਂ ਨੋਟ ਕਰ ਲੈਣਾ, ਕਿੱਥੇ ਹੋਈ? ਕੌਂਸਲ ਚੈਂਬਰ ਦੇ ਪੁਸਤਕ ਭਵਨ ਦੇ ਵਿੱਚ, ਨਿਊ ਦਿੱਲੀ ਦੇ ਵਿੱਚ। ਕਦੋਂ ਹੋਈ? ਨੌਂ ਦਸੰਬਰ ਉੱਨੀ ਸੌ ਛਿਆਲੀ। ਤੇ ਹੁਣ ਕੀ ਹੋਇਆ, ਜਦੋਂ ਕੰਸਟੀਟਿਊਐਂਟ ਅਸੈਂਬਲੀ ਬਣ ਗਈ, ਤਿੰਨ ਸੌ ਉਨਾਨਵੇਂ ਮੈਂਬਰ ਬਣ ਗਏ, ਦੋ ਸੌ ਬਾਨਵੇਂ, ਤਰਾਨਵੇਂ, ਚਾਰ ਚੀਫ ਕਮਿਸ਼ਨਰ ਦੇ ਬਣ ਗਏ ਮੈਂਬਰ। ਤਾਂ ਹੁਣ ਸਵਾਲ ਉੱਠਿਆ ਕਿ ਉਸ ਕਮੇ ਮੈਂ ਜੋ ਆਪਣੀ ਸੰਵਿਧਾਨਿਕ ਸਭਾ ਬਣ ਗਈ, ਉਹਦਾ ਇੱਕ ਪ੍ਰੈਜ਼ੀਡੈਂਟ, ਉਹਦਾ ਪ੍ਰਧਾਨ ਹੋਣਾ ਵੀ ਜ਼ਰੂਰੀ ਹੈ। ਤਾਂ ਜਦੋਂ ਦੇਖਿਆ ਗਿਆ ਕਿ ਵੀ ਪ੍ਰਧਾਨ ਕੌਣ ਬਣੂਗਾ, ਪ੍ਰਧਾਨ ਬਣਨ ਦੇ ਲਈ, ਪ੍ਰੈਜ਼ੀਡੈਂਟ ਬਣਨ ਦੇ ਲਈ ਅੱਜ ਕੱਲ੍ਹ ਬਹੁਤ ਦੌੜ ਚੱਲ ਰਹੀ ਹੈ ਵੀ ਮੁਖੀ ਬਣਨ ਦੇ ਲਈ ਅਸੀਂ ਹੀ ਹਰੇਕ ਚੀਜ਼ ਦੇ ਮੁਖੀ ਹੋਈਏ। ਤਾਂ ਉਹ ਅਸੈਂਬਲੀ ਦੇ ਵਿੱਚ ਬੈਠੇ ਤਾਂ ਦੇਖਿਆ ਗਿਆ ਵੀ ਬਹੁਤ ਸਾਰੇ ਵਿਦਵਾਨ ਵੀ ਬੈਠੇ ਸੀ, ਬਹੁਤ ਸਾਰੇ ਬੈਠੇ ਸੀ ਵੀ ਕਿਸ ਨੂੰ ਸੰਵਿਧਾਨ ਬਣਾਈਏ। ਬਹੁਤ ਪਾਰਟੀਆਂ ਦੇ ਬੈਠੇ ਸੀ, ਠੀਕ ਹੈ, ਵੀ ਇੱਕ ਇੱਕ ਕਮਿਊਨਿਟੀ ਨੂੰ ਬਣਾ ਦਿੰਦੇ ਤਾਂ ਦੂਜੀ ਕਮਿਊਨਿਟੀ ਨੇ ਕੀ ਕਰਨਾ ਸੀ? ਵਿਰੋਧ ਕਰਨਾ ਸੀ। ਤਾਂ ਉਹਨਾਂ ਨੇ ਕੀ ਕੀਤਾ, ਇਹ ਇੱਕ ਫੈਕਟ ਤੁਸੀਂ ਨੋਟ ਕਰ ਲਿਓ ਵੀ ਜੋ ਪ੍ਰੈਜ਼ੀਡੈਂਟ ਸੀ ਉਹ ਬਣਾਇਆ ਸੀ ਸਚਿਦਾਨੰਦ ਸਿਨਹਾ ਜੀ ਨੂੰ। ਸਚਿਦਾਨੰਦ ਸਿਨਹਾ ਨੂੰ ਕੀ ਬਣਾਤਾ? ਪ੍ਰੈਜ਼ੀਡੈਂਟ ਬਣਾਤਾ। ਕਾਹਦਾ ਪ੍ਰੈਜ਼ੀਡੈਂਟ ਬਣਾਤਾ? ਕੰਸਟੀਟਿਊਐਂਟ ਅਸੈਂਬਲੀ ਦਾ ਪ੍ਰੈਜ਼ੀਡੈਂਟ ਬਣਾਤਾ। ਤਾਂ ਉਹ ਕਿਵੇਂ ਬਣਾਇਆ ਗਿਆ ਸੀ? ਉਹਨਾਂ ਨੇ ਜਦੋਂ ਮੀਟਿੰਗ ਹਾਲ ਦੇ ਵਿੱਚ ਸਾਰੇ ਬੈਠੇ ਤਿੰਨ ਸੌ, ਜੋ ਫਸਟ ਮੀਟਿੰਗ ਸੀ ਉਹਦੇ ਦੋ ਸੌ ਗਿਆਰਾਂ ਮੈਂਬਰਾਂ ਨੇ ਭਾਗ ਲਿਆ ਸੀ। ਕਿੱਥੇ ਹੋਈ ਸੀ? ਉਹ ਆਪਣੇ ਨਿਊ ਦਿੱਲੀ ਦੇ ਵਿੱਚ। ਜਦੋਂ ਉਹ ਬੈਠੇ ਉੱਥੇ ਤਾਂ ਉਹਨਾਂ ਨੇ ਕਿਹਾ ਵੀ ਆਪਣਾ ਪ੍ਰਧਾਨ ਕਿਹਨੂੰ ਬਣਾਈਏ। ਤਾਂ ਉਹਨਾਂ ਨੇ ਫਰੈਂਚਾਈਜ਼ ਪ੍ਰੈਕਟਿਸ ਤੇ, ਮਤਲਬ ਜਿਵੇਂ ਫਰੈਂਚ ਦੇ ਵਿੱਚ ਕੀ ਆ, ਜੋ ਸੈਸ਼ਨ ਲੱਗਦੇ ਨੇ, ਉਹਨਾਂ ਸੈਸ਼ਨਾਂ ਦੇ ਵਿੱਚ ਕੀ ਆ, ਉਹਨਾਂ ਦੇ ਵਿੱਚ ਕੋਈ ਇੱਦਾਂ ਨਹੀਂ ਕੀਤਾ ਜਾਂਦਾ ਪਹਿਲੇ ਹੀ ਪ੍ਰਧਾਨ ਨਹੀਂ ਚੁਣਿਆ ਜਾਂਦਾ। ਉਹਨਾਂ ਦੇ ਵਿੱਚ ਹੁੰਦਾ ਵੀ ਜੋ ਸੈਸ਼ਨ ਦੇ ਵਿੱਚ ਜਿੰਨੇ ਵੀ ਬੰਦੇ ਬੈਠੇ ਨੇ, ਜਿੰਨੇ ਵੀ ਬੰਦੇ ਬੈਠੇ ਹੋਣਗੇ, ਉਹਨਾਂ ਬੰਦਿਆਂ ਦੇ ਵਿੱਚੋਂ ਜਿਸ ਬੰਦੇ ਦੀ ਉਮਰ ਸਾਰਿਆਂ ਨਾਲੋਂ ਵੱਡੀ ਹੋਵੇਗੀ, ਏਜ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਹੋਊਗਾ, ਉਹਨੂੰ ਕੀ ਬਣਾ ਦਿੰਦੇ ਆ? ਪ੍ਰੈਜ਼ੀਡੈਂਟ ਬਣਾ ਦਿੰਦੇ ਆ। ਤਾਂ ਉਹ ਫਰੈਂਚਾਈਜ਼ ਪ੍ਰੈਕਟਿਸ ਤੇ ਜੋ ਸਚਿਦਾਨੰਦ ਸਿਨਹਾ ਜੀ ਨੂੰ ਅਸਥਾਈ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ। ਇੰਟਰਿਮ ਜਾਂ ਆਪਾਂ ਇਸ ਨੂੰ ਟੈਂਪਰੇਰੀ ਵੀ ਕਹਿ ਦਿੰਦੇ ਹਾਂ। ਇਹਨਾਂ ਸ਼ਬਦਾਂ ਨੂੰ ਤੁਸੀਂ ਜ਼ਰੂਰ ਯਾਦ ਰੱਖਣਾ, ਇੰਟਰਿਮ ਐਂਡ ਟੈਂਪਰੇਰੀ, ਕਿਉਂਕਿ ਐਗਜ਼ਾਮ ਦੇ ਵਿੱਚ ਆਪਾਂ ਨੂੰ ਇਹ ਜ਼ਰੂਰ ਦੇਖਣ ਨੂੰ ਮਿਲਣਗੇ। ਜਦੋਂ ਸੱਚਿਦਾਨੰਦ ਸਿਨਹਾ ਜੀ ਨੂੰ ਫਰੈਂਚਾਈਜ਼ ਪ੍ਰੈਕਟਿਸ ਤੇ ਕੀ ਬਣਾਇਆ? ਪ੍ਰਧਾਨ ਬਣਾਇਆ ਗਿਆ। ਇਹ ਫੈਕਟਰ ਨੋਟ ਕਰ ਲਿਓ। ਤਾਂ ਪ੍ਰਧਾਨ ਬਣਾਇਆ ਗਿਆ ਇਹ ਆਪਣਾ ਸੱਚਿਦਾਨੰਦ ਸਿਨਹਾ ਜੀ ਇੰਟਰਿਮ ਪ੍ਰੈਜ਼ੀਡੈਂਟ, ਟੈਂਪਰੇਰੀ ਪ੍ਰੈਜ਼ੀਡੈਂਟ ਬਣਾ ਦਿੱਤੇ ਗਏ। ਪਰ ਆਪਾਂ ਨੂੰ ਪਤਾ ਕਿ ਵਿਚਾਰਾ ਬੁੱਢਾ ਬੰਦਾ ਸੀ, ਕਿੰਨਾ ਕੁ ਟਾਈਮ ਉਹ ਜਾਂਦਾ ਰਹੂਗਾ, ਬਹੁਤ ਉਮਰ ਹੋ ਚੁੱਕੀ ਸੀ। ਤਾਂ ਅਗਲੀ ਮੀਟਿੰਗ ਦੇ ਵਿੱਚ ਆਪਾਂ ਦੇਖਾਂਗੇ ਕਿਸ ਨੂੰ ਜੋ ਟੈਂਪਰੇਰੀ ਤੋਂ ਸੱਚਿਦਾਨੰਦ ਸਿਨਹਾ ਜੀ ਸੀ, ਟੈਂਪਰੇਰੀ ਪ੍ਰੈਜ਼ੀਡੈਂਟ ਤੋਂ ਜੋ ਪੱਕਾ ਪ੍ਰੈਜ਼ੀਡੈਂਟ, ਪਰਮਾਨੈਂਟ ਪ੍ਰੈਜ਼ੀਡੈਂਟ ਕੌਣ ਬਣਾਇਆ ਗਿਆ। ਆਪਾਂ ਦੇਖਦੇ ਹਾਂ ਕਿ total number of members total number of members in first meeting ਦੇ ਵਿੱਚ ਕਿੰਨੇ ਸੀ? ਉਹ ਸੀ ਦੋ ਸੌ ਤੇ ਗਿਆਰਾਂ ਮੈਂਬਰ। ਦੋ ਸੌ ਤੇ ਗਿਆਰਾਂ ਮੈਂਬਰਾਂ ਨੇ ਭਾਗ ਲਿਆ ਸੀ। ਤੇ ਜੋ ਮੁਸਲਿਮ ਲੀਗ ਸੀ, ਮੁਸਲਿਮ ਲੀਗ ਜਿਸਨੇ ਪਾਕਿਸਤਾਨ ਦਾ ਸਮਰਥਨ ਕੀਤਾ ਵੀ ਸਾਨੂੰ ਪਾਕਿਸਤਾਨ ਅੱਡ ਬਣਾ ਕੇ ਦਿਓ। ਮੁਸਲਿਮ ਲੀਗ ਕਹਿੰਦਾ ਸਾਨੂੰ ਪਾਕਿਸਤਾਨ ਸਾਡਾ ਦੇਸ਼, ਸਾਡੀ ਕਮਿਊਨਿਟੀ ਵਾਈਜ਼ ਦੇਸ਼ ਸਾਡਾ ਅਲੱਗ ਹੋਵੇ, ਠੀਕ ਹੈ। ਤਾਂ the Muslim League protested and demanded a separate constitutional assembly for Pakistan. ਉਹ ਕੀ ਕਹਿੰਦੇ ਪਾਕਿਸਤਾਨ ਵਾਲੇ, ਮੁਸਲਿਮ ਲੀਗ ਵਾਲੇ ਕਹਿੰਦੇ ਸਾਨੂੰ ਪਾਕਿਸਤਾਨ ਦੇ ਲਈ ਅਲੱਗ ਸੰਵਿਧਾਨਿਕ ਸਭਾ ਚਾਹੀਦੀ। ਉਹਨੇ ਪ੍ਰੋਟੈਸਟ ਕੀਤਾ, ਵਿਰੋਧ ਕੀਤਾ ਵੀ ਮੁਸਲਿਮ ਲੀਗ ਨੇ ਵਿਰੋਧ ਕੀਤਾ ਕਿ ਪਾਕਿਸਤਾਨ ਪਾਕਿਸਤਾਨ ਦੇ ਲਈ ਅਲੱਗ ਸੰਵਿਧਾਨ ਸਭਾ ਹੋਵੇ, ਠੀਕ ਹੈ। ਜੋ ਪਹਿਲੀ ਮੀਟਿੰਗ ਦੇ ਵਿੱਚ ਉਹਨਾਂ ਨੇ ਇਹ ਮੰਗ ਕੀਤੀ ਸੀ। ਤੇ ਹੋਰ ਕੀ ਹੋਇਆ? ਜਿਹੜੇ ਹੈਦਰਾਬਾਦ ਰਿਆਸਤ ਸੀ, ਹੈਦਰਾਬਾਦ ਦੇਸੀ ਰਿਆਸਤ ਸੀ, ਉਹਦੇ ਪ੍ਰਤੀਨਿਧੀ ਸੀ, ਉਹ ਤਾਂ ਕਹਿੰਦੇ ਵੀ ਅਸੀਂ ਤਾਂ ਕਨਸਟੀਟਿਊਐਂਟ ਅਸੈਂਬਲੀ ਦੇ ਵਿੱਚ ਭਾਗ ਹੀ ਨਹੀਂ ਲੈਣਾ, ਠੀਕ ਹੈ। ਇਹ ਆਪਾਂ ਯਾਦ ਰੱਖਣਾ। ਪਹਿਲੀ ਮੀਟਿੰਗ ਦੇ ਵਿੱਚ ਆਪਣਾ ਕੀ ਕੀ ਹੋਇਆ? ਨੰਬਰ ਇੱਕ, ਜੋ ਸੱਚਿਦਾਨੰਦ ਸਿਨਹਾ ਜੀ ਸੀ, ਉਹਨਾਂ ਨੂੰ ਅਸਥਾਈ ਪ੍ਰੈਜ਼ੀਡੈਂਟ ਚੁਣਿਆ ਗਿਆ, ਜਿਹਨੂੰ ਆਪਾਂ ਇੰਟਰਿਮ ਜਾਂ ਟੈਂਪਰੇਰੀ ਬੋਲਦੇ ਹਾਂ, ਠੀਕ ਹੈ। ਤੇ ਜੋ ਮੁਸਲਿਮ ਲੀਗ ਸੀ, ਉਹਨੇ ਡਿਮਾਂਡ ਕੀਤੀ ਪਾਕਿਸਤਾਨ ਦੇ ਲਈ ਅਲੱਗ ਤੋਂ ਸੰਵਿਧਾਨਿਕ ਸਭਾ ਦੀ, ਠੀਕ ਹੈ। ਫਿਰ ਹੁੰਦੀ ਹੈ ਸੈਕਿੰਡ ਮੀਟਿੰਗ ਆਪਣੀ। ਸੈਕਿੰਡ ਮੀਟਿੰਗ ਦੇ ਵਿੱਚ ਕੀ ਹੁੰਦਾ? ਜੋ ਆਪਣੇ ਪ੍ਰੈਜ਼ੀਡੈਂਟ ਬਣਾਏ ਜਾਂਦੇ ਆ, ਕੌਣ ਬਣਾਇਆ ਜਾਂਦਾ ਪ੍ਰੈਜ਼ੀਡੈਂਟ? ਡਾਕਟਰ ਰਾਜਿੰਦਰ ਪ੍ਰਸਾਦ ਜੀ। ਡਾਕਟਰ ਰਾਜਿੰਦਰ ਪ੍ਰਸਾਦ ਜੀ ਆਪਣੇ ਜੋ ਪ੍ਰੈਜ਼ੀਡੈਂਟ ਬਣਾਏ ਜਾਂਦੇ ਆ, ਠੀਕ ਹੈ।
ਕਿਸ ਦੇ ਪ੍ਰੈਜ਼ੀਡੈਂਟ ਬਣਾਏ ਜਾਂਦੇ ਆ? ਉਹ ਬਣਾਏ ਜਾਂਦੇ ਕੰਸਟੀਟਿਊਐਂਟ ਅਸੈਂਬਲੀ। ਜੋ ਵਾਈਸ ਪ੍ਰੈਜ਼ੀਡੈਂਟ ਬਣਾਏ ਜਾਂਦੇ ਨੇ, ਉਹ ਬਣਾਏ ਜਾਂਦੇ ਨੇ ਐਚ ਸੀ ਮੁਖਰਜੀ, ਜਿਨ੍ਹਾਂ ਦਾ ਪੂਰਾ ਨਾਮ ਹੈ ਹਰਿੰਦਰ ਕੁਮਾਰ ਮੁਖਰਜੀ। ਜ਼ਰੂਰ ਨੋਟ ਕਰ ਲੈਣਾ, ਕਿਉਂਕਿ ਜੋ ਐਗਜ਼ਾਮੀਨਰ ਆ ਉਹ ਫੁੱਲ ਫਾਰਮਸ ਨੇਮਸ ਦੀਆਂ ਜ਼ਰੂਰ ਪੁੱਛਦਾ ਹੈ। ਕੀ ਨਾਮ ਸੀ? ਹਰਿੰਦਰ ਕੁਮਾਰ ਮੁਖਰਜੀ। ਕੰਸਟੀਟਿਊਐਂਟ ਐਡਵਾਈਜ਼ਰ ਕੌਣ ਬਣਾਇਆ ਗਿਆ? ਇਸ ਦੇ ਵਿੱਚ ਬੱਚੇ ਬਹੁਤ ਉਲਝਦੇ ਆ M N Roy and B N Roy ਦੇ ਵਿੱਚ। ਉਸ ਨੂੰ ਆਪਾਂ ਕਿਵੇਂ ਯਾਦ ਕਰਨਾ ਸੌਖੇ ਤਰੀਕੇ ਨਾਲ, ਉਹ ਆਪਾਂ ਦੇਖਦੇ ਹਾਂ। M N Roy, M N Roy ਯਾਦ ਰੱਖਣਾ ਮਨ, ਐਮ ਐਨ ਰਾਏ ਯਾਦ ਰੱਖਣਾ ਮਨ, ਆਪਣਾ ਮਨ। ਮਨ ਦੇ ਵਿੱਚ ਗੱਲ ਆਈ, ਮਨ ਦੇ ਵਿੱਚ ਆਈਡੀਆ ਆਇਆ ਕਿਹਦੇ? ਐਮ ਐਨ ਰਾਏ। ਬਸ ਇੰਨੀ ਗੱਲ ਰੱਖਣੀ ਯਾਦ। ਜੋ ਐਮ ਐਨ ਰਾਏ ਆ, ਮੈਂ ਖੁਦ ਪੇਪਰ ਦੇ ਵਿੱਚ ਇਸ ਤਰ੍ਹਾਂ ਹੀ ਟ੍ਰਿਕ ਬਣਾ ਕੇ ਯਾਦ ਕਰਕੇ ਜਾਂਦਾ, ਤੇ ਮੋਸਟਲੀ ਬੱਚੇ ਕੀ ਆ, ਰੱਟਾ ਲਾਉਣ ਦੀ ਕੋਸ਼ਿਸ਼ ਕਰਦੇ ਆ। ਜਦੋਂ ਪੇਪਰ ਦੇ ਵਿੱਚ ਸਾਹਮਣੇ ਆਪਣੇ ਕੁਐਸਚਨ ਆਉਂਦਾ ਤਾਂ ਉਹ ਸਾਰੇ ਚਾਰੇ ਦੇ ਚਾਰੇ ਆਪਸ਼ਨ ਹੀ ਸਹੀ ਲੱਗਦੇ ਆ। ਤਾਂ ਕਰਕੇ ਕਿ ਆਪਾਂ ਥੋੜ੍ਹੀ ਜਿਹੀ ਟ੍ਰਿਕ ਦੇ ਨਾਲ ਯਾਦ ਕਰਾਂਗੇ। ਆਪਾਂ ਯਾਦ ਰੱਖਣਾ ਮਨ, ਮਨ ਦੇ ਵਿੱਚ ਗੱਲ ਆਈ, ਕਦੋਂ ਆਈ? ਉੱਨੀ ਸੌ ਚੌਂਤੀ ਦੇ ਵਿੱਚ। ਤਾਂ ਆਈਡੀਆ ਆਇਆ, ਜੋ ਗੱਲ ਆਈ, ਠੀਕ ਹੈ, ਆਈਡੀਆ ਆਇਆ ਉਹਨਾਂ ਦੇ ਮਨ ਦੇ ਵਿੱਚ, ਤਾਂ ਕਿਹਦੇ ਆਇਆ ਸੀ? ਐਮ ਐਨ ਰਾਏ ਦੇ। ਜੋ ਕੰਸਟੀਟਿਊਟ ਕੰਸਟੀਟਿਊਸ਼ਨਲ ਐਡਵਾਈਜ਼ਰ ਸੀ, ਕੰਸਟੀਟਿਊਸ਼ਨਲ ਐਡਵਾਈਜ਼ਰ ਜੋ ਸੰਵਿਧਾਨਿਕ ਸਲਾਹਕਾਰ ਸੀ, ਪੰਜਾਬੀ ਦੇ ਵਿੱਚ ਵੀ ਤੁਹਾਡੇ ਲਈ ਸਿੱਧਾ ਲਿਖ ਦਿੰਦੇ ਹਾਂ, ਸੰਵਿਧਾਨਿਕ ਸਲਾਹਕਾਰ ਕੌਣ ਸੀ? B N Rai, B N Rao. ਪੂਰਾ ਨਾਮ ਕੀ ਸੀ? ਬੈਨੇਗਲ ਰਾਓ। ਠੀਕ ਹੈ, ਇਹ ਤੁਸੀਂ ਯਾਦ ਰੱਖਣਾ ਹੈ। ਅੱਗੇ ਹੁੰਦੇ ਆਪਣੇ ਥਰਡ ਮੀਟਿੰਗ। ਥਰਡ ਮੀਟਿੰਗ ਦੇ ਵਿੱਚ ਕੀ ਹੁੰਦਾ? ਠੀਕ ਹੈ, ਜੋ ਆਪਣੇ ਆਬਜੈਕਟਿਵ ਰੈਜ਼ੋਲੂਸ਼ਨ ਦੇ ਵਿੱਚ ਦੇਖਾਂਗੇ ਕਿ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਆਪਣੀ ਥਰਡ ਮੀਟਿੰਗ ਹੁੰਦੀ ਹੈ। ਜੋ ਪਹਿਲੀ ਮੀਟਿੰਗ ਹੁੰਦੀ ਆ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ ਹੁੰਦੀ ਹੈ, ਠੀਕ ਹੈ। ਤੇ ਦੂਜੀ ਮੀਟਿੰਗ ਆ ਉਹ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਹੁੰਦੀ ਹੈ, ਤੇ, ਤੇ ਜੋ ਤੀਜੀ ਮੀਟਿੰਗ ਆਪਣੀ ਉਹ ਹੁੰਦੀ ਹੈ ਤੇਰਾਂ ਦਸੰਬਰ ਤੇ ਉੱਨੀ ਸੌ ਛਿਆਲੀ ਨੂੰ। ਇਸ ਦੇ ਵਿੱਚ ਕੀ ਹੁੰਦਾ? ਆਬਜੈਕਟਿਵ ਰੈਜ਼ੋਲੂਸ਼ਨ ਪਾਸ ਕੀਤਾ ਜਾਂਦਾ। ਕੀ ਪਾਸ ਕੀਤਾ ਜਾਂਦਾ? ਆਬਜੈਕਟਿਵ ਰੈਜ਼ੋਲੂਸ਼ਨ ਪਾਸ ਕੀਤਾ ਜਾਂਦਾ। ਆਬਜੈਕਟਿਵ ਰੈਜ਼ੋਲੂਸ਼ਨ ਕੀ ਸੀ, ਇਸ ਦੇ ਬਾਰੇ ਆਪਾਂ ਥੋੜਾ ਜਿਹਾ ਡਿਟੇਲ ਦੇ ਵਿੱਚ ਦੇਖਾਂਗੇ।
ਇਹ ਪਹਿਲਾਂ ਆਪਾਂ ਦੇਖਾਂਗੇ ਕਿ ਜੋ ਆਬਜੈਕਟਿਵ ਰੈਜ਼ੋਲੂਸ਼ਨ ਆ, ਉਹ ਪੇਸ਼ ਕਿਸ ਬੰਦੇ ਦੁਆਰਾ ਕੀਤਾ ਜਾਂਦਾ, ਠੀਕ ਹੈ? ਉਹ ਪੇਸ਼ ਕੀਤਾ ਜਾਂਦਾ ਜਵਾਹਰ ਲਾਲ ਨਹਿਰੂ ਦੁਆਰਾ। ਜੋ ਪੰਡਿਤ ਜਵਾਹਰ ਲਾਲ ਨਹਿਰੂ ਜੀ ਸੀ, ਉਹਨਾਂ ਦੁਆਰਾ ਥਰਡ ਮੀਟਿੰਗ ਹੁੰਦੀ ਹੈ ਆਪਣੀ ਕਨਸਟੀਟਿਊਂਟ ਅਸੈਂਬਲੀ ਦੀ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ, ਉਹਨਾਂ ਦੁਆਰਾ ਕੀ ਪੇਸ਼ ਕੀਤਾ ਜਾਂਦਾ? ਆਬਜੈਕਟਿਵ ਰੈਜ਼ੋਲੂਸ਼ਨ ਪੇਸ਼ ਕੀਤਾ ਜਾਂਦਾ। ਆਬਜੈਕਟਿਵ ਰੈਜ਼ੋਲੂਸ਼ਨ ਦੇ ਵਿੱਚ ਕੀ ਸੀ? ਉਹਦੇ ਵਿੱਚ ਜੋ ਆਪਣਾ ਸੰਵਿਧਾਨ ਬਣਿਆ, ਉਹਦਾ ਇੱਕ ਕੱਚਾ ਖਰੜਾ ਤਿਆਰ ਕੀਤਾ ਗਿਆ ਸੀ, ਇੱਕ ਕੱਚਾ ਉਦੇਸ਼ ਪ੍ਰਸਤਾਵ ਤਿਆਰ ਕੀਤਾ ਗਿਆ ਸੀ, ਠੀਕ ਹੈ? ਕਿਸ ਨੇ ਪੇਸ਼ ਕੀਤਾ? ਆਪਣੇ ਜਵਾਹਰ ਲਾਲ ਨਹਿਰੂ ਜੀ ਨੇ, ਠੀਕ ਹੈ? ਤਾਂ ਜੋ ਆਬਜੈਕਟਿਵ ਰੈਜ਼ੋਲੂਸ਼ਨ ਹੈ ਕਿ ਸੀ, it provides the philosophy of constitution. Philosophy of constitution ਮਤਲਬ ਜੋ ਆਪਣਾ ਕਨਸਟੀਟਿਊਸ਼ਨ ਬਣਾਉਣਾ, ਉਹਦੇ ਲਈ ਦਰਸ਼ਨ ਪੇਸ਼ ਕੀਤਾ ਗਿਆ ਸੀ ਕਿ ਉਸ ਉਹਦੇ ਵਿੱਚ ਆਪਣੇ ਜੋ ਸੰਵਿਧਾਨ ਬਣੇ, ਉਸ ਦੇ ਵਿੱਚ ਕੀ ਕੀ ਗੱਲਾਂ ਰੱਖੀਆਂ ਜਾਣ। ਵੀ ਜੋ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਜੋ ਆਪਣਾ ਸੰਵਿਧਾਨ ਆ, ਸੰਵਿਧਾਨ ਦੇ ਵਿੱਚ ਬਹੁਤ ਸਾਰੇ ਰੂਲ ਆ, ਬਹੁਤ ਸਾਰੇ ਕਾਨੂੰਨ ਆ, ਠੀਕ ਹੈ? ਪਹਿਲਾਂ ਜੋ ਰਾਜਾਂ ਦੇ ਲਈ ਅਲੱਗ ਆ, ਫੰਡਾਮੈਂਟਲ ਰਾਈਟ ਅਲੱਗ ਆ, ਜੋ ਆਪਣੇ ਪੰਜਾਬ ਦੀ ਸਰਕਾਰ ਚੱਲਦੀ ਉਹਦੇ ਅਲੱਗ ਆ, ਸੈਂਟਰਲ ਸਰਕਾਰ ਚੱਲਦੀ ਆ ਉਹਦੇ ਅਲੱਗ ਕਾਨੂੰਨ ਬਣੇ ਹੋਏ ਆ। ਤਾਂ ਸਾਰੀ ਚੀਜ਼ ਕੀ ਆ, ਉਹ ਇੱਕ ਆਪਾਂ ਕਹਿ ਦਿੰਦੇ ਆ ਬਰੀਫ ਜਾਣਕਾਰੀ ਇਹਦੇ ਵਿੱਚ ਆਪਾਂ ਨੂੰ ਦਿੱਤੀ ਗਈ ਸੀ ਆਬਜੈਕਟਿਵ ਰੈਜ਼ੋਲੂਸ਼ਨ ਦੇ ਵਿੱਚ। ਤੇ ਜੋ ਆਦੇਸ਼ ਪ੍ਰਸਤਾਵ ਸੀ, ਪੰਜਾਬੀ ਦੇ ਵਿੱਚ ਆਪਾਂ ਨੂੰ ਉਦੇਸ਼ ਪ੍ਰਸਤਾਵ ਬੋਲਦੇ ਆ, ਇੰਗਲਿਸ਼ ਦੇ ਵਿੱਚ ਆਪਾਂ ਨੂੰ ਬੋਲਦੇ ਆ ਆਬਜੈਕਟਿਵ ਰੈਜ਼ੋਲੂਸ਼ਨ। ਤੇ ਕੀ ਕਰਦਾ? ਸੰਵਿਧਾਨ ਦੇ ਫਲਸਫੇ ਨੂੰ ਦਰਸਾਉਂਦਾ। ਸੰਵਿਧਾਨ ਦੇ ਫਲਸਫੇ ਦੇ ਮਤਲਬ ਜੋ ਸੰਵਿਧਾਨ ਦੇ ਵਿੱਚ ਹੈ, ਜੋ ਆਪਾਂ ਅੱਗੇ ਅੱਗੇ ਕਲਾਸਾਂ ਦੇ ਵਿੱਚ ਬਹੁਤ ਹੀ ਚੰਗੀ ਤਰ੍ਹਾਂ ਪੜਾਂਗੇ, ਉਸ ਦੇ ਵਿੱਚ ਕੀ ਆ, ਉਹ ਪੜਾਂਗੇ ਵੀ ਜੋ ਆਬਜੈਕਟਿਵ ਰੈਜ਼ੋਲੂਸ਼ਨ ਦੇ ਵਿੱਚ ਸੀ, ਜੋ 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 ਚੀਜ਼ਾਂ ਲਿਖੀਆਂ ਗਈਆਂ ਸੀ ਉਹਨਾਂ ਦੇ ਵਿੱਚ, ਜੋ ਸੰਵਿਧਾਨ ਦੇ ਵਿੱਚ ਉਹ ਕਿਵੇਂ ਲਾਗੂ ਹੁੰਦਾ। ਜੋ ਆਬਜੈਕਟਿਵ ਪ੍ਰਪੋਜ਼ਲ ਸੀਗਾ, ਇਹਨੂੰ ਆਪਾਂ ਬਾਈ ਜਨਵਰੀ ਜੋ ਆਪਣੀ ਕਨਸਟੀਟਿਊਸ਼ਨ ਅਸੈਂਬਲੀ ਸੀ, ਆਪਣੀ ਕਨਸਟੀਟਿਊਸ਼ਨ ਅਸੈਂਬਲੀ ਨੇ ਬਾਈ ਜਨਵਰੀ ਦੇ ਉੱਨੀ ਸੌ ਸੰਤਾਲੀ ਨੂੰ ਕੀ ਕਰ ਲਿਆ ਸੀ? ਸਵੀਕਾਰ ਕਰ ਲਿਆ ਸੀ ਐਦਾ ਵੀ ਜੋ ਆਪਣਾ ਸੰਵਿਧਾਨ ਆ, ਜੋ ਆਬਜੈਕਟਿਵ ਰੈਜ਼ੋਲੂਸ਼ਨ ਆ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬਣਾਇਆ ਜਾਊਗਾ, ਠੀਕ ਹੈ? ਦਾ ਉਦੇਸ਼ ਪ੍ਰਸਤਾਵ ਨੂੰ ਬਾਈ ਜਨਵਰੀ ਉੱਨੀ ਸੌ ਸੰਤਾਲੀ ਨੂੰ ਸਵੀਕਾਰ ਕਰ ਲਿਆ ਗਿਆ ਸੀ, ਠੀਕ ਹੈ? This objective resolution was placed as a preamble in the constitution. ਤੇ ਬਾਅਦ ਦੇ ਵਿੱਚ ਤਾਂ ਇਹੀ ਕਨਸਟੀਟਿਊਸ਼ਨ ਦੇ ਵਿੱਚ ਜੋ ਉਦੇਸ਼ ਪ੍ਰਸਤਾਵ ਸੀ, ਉਹਨੂੰ ਪ੍ਰਸਤਾਵਨਾ ਦੇ ਤੌਰ ਤੇ ਰੱਖਿਆ ਗਿਆ। ਪ੍ਰਸਤਾਵਨਾ ਜਿਸ ਨੂੰ ਆਪਣੇ ਸੰਵਿਧਾਨ ਦੀ ਆਤਮਾ ਕਿਹਾ ਜਾਂਦਾ, ਦਾ ਹਾਰਟ ਐਂਡ ਜੋ ਦਾ ਸੋਲ ਆਫ ਕਨਸਟੀਟਿਊਸ਼ਨ ਕਿਹਾ ਜਾਂਦਾ ਕਿਸ ਨੂੰ? ਆਪਣੇ ਪ੍ਰਸਤਾਵਨਾ ਨੂੰ, ਪ੍ਰਸਤਾਵਨਾ ਜੋ ਕਿ ਬਾਅਦ ਦੇ ਵਿੱਚ ਜੋ ਉਦੇਸ਼ ਪ੍ਰਸਤਾਵ ਪੇਸ਼ ਕੀਤਾ ਗਿਆ ਸੀ ਜਵਾਹਰ ਲਾਲ ਨਹਿਰੂ ਜੀ ਦੁਆਰਾ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਸੰਵਿਧਾਨਿਕ ਸਭਾ ਦੀ ਜੋ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਪੇਸ਼ ਕੀਤਾ ਗਿਆ ਸੀ, ਉਸ ਨੂੰ ਬਾਅਦ ਦੇ ਵਿੱਚ ਜੋ ਸੰਵਿਧਾਨ ਦੀ ਪ੍ਰਸਤਾਵਨਾ ਦੇ ਰੂਪ ਦੇ ਵਿੱਚ ਰੱਖਿਆ ਗਿਆ। ਠੀਕ ਹੈ, ਤਾਂ ਅੱਗੇ ਆਪਾਂ ਦੇਖਦੇ ਹਾਂ। ਹੁਣ ਆਪਾਂ ਦੇਖਾਂਗੇ ਕਿ ਜਿਹੜਾ ਆਪਣਾ ਸੰਵਿਧਾਨ ਦੇ ਬਾਰੇ ਕਿ ਸੰਵਿਧਾਨ ਆਪਣਾ ਜੋ ਸੰਵਿਧਾਨ ਸਭਾ ਬਣ ਗਈ ਤੇ ਉਹ ਕਦੋਂ ਲਿਖਣਾ ਸਟਾਰਟ ਕੀਤਾ, ਕਦੋਂ ਉਸ ਨੂੰ ਸਵੀਕਾਰ ਕੀਤਾ ਗਿਆ ਤੇ ਕਦੋਂ ਸੰਵਿਧਾਨ ਨੂੰ ਲਾਗੂ ਕੀਤਾ ਗਿਆ। ਜੋ ਆਪਣਾ ਸੰਵਿਧਾਨ ਹੈ ਉਹ ਆਪਣਾ ਲਿਖਣਾ ਸ਼ੁਰੂ ਹੋਇਆ ਸਤਾਈ ਅਕਤੂਬਰ ਉੱਨੀ ਸੌ ਸੰਤਾਲੀ ਸੀ ਸੰਤਾਲੀ ਨੂੰ। ਜੋ ਆਪਣੇ ਡਰਾਫਟਿੰਗ ਕਮੇਟੀ ਸੀ, ਜਿਸ ਦੇ chairman doctor B R Ambedkar ji ਸੀ, ਉਹਨਾਂ ਦੀ ਜੋ ਨੁਮਾਇੰਦਗੀ ਦੇ ਵਿੱਚ, ਉਹਨਾਂ ਦੀ ਜੋ ਪ੍ਰਧਾਨਗੀ ਦੇ ਵਿੱਚ ਆਪਣਾ ਸੰਵਿਧਾਨ ਲਿਖਣਾ ਸ਼ੁਰੂ ਹੋਇਆ ਸਤਾਈ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਤੇ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਜੋ ਆਪਣਾ ਸੰਵਿਧਾਨ ਲਿਖ ਕੇ ਬਣ ਕੇ ਤਿਆਰ ਹੋ ਗਿਆ ਪੂਰੀ ਤਰ੍ਹਾਂ, ਜਿਸ ਨੂੰ ਲਿਖਣ ਦੇ ਵਿੱਚ ਕਿੰਨਾ ਸਮਾਂ ਲੱਗਿਆ? ਜੋ ਆਪਣਾ ਸੰਵਿਧਾਨ ਆ ਉਹਨੂੰ ਲਿਖਣ ਦੇ ਵਿੱਚ ਲੱਗੇ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਲੱਗੇ। ਤੇ ਜੇ ਆਪਾਂ ਦੇਖੀਏ ਕਿ ਸਤਾਈ ਅਕਤੂਬਰ ਨੂੰ ਸ਼ੁਰੂ ਹੋਇਆ ਤੇ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਆਪਣਾ ਸੰਵਿਧਾਨ ਬਿਲਕੁਲ ਬਣ ਕੇ ਤਿਆਰ ਹੋ ਗਿਆ ਸੀ। ਤੇ ਜੋ ਆਪਣੇ ਕਨਸਟੀਟਿਊਸ਼ਨ ਅਸੈਂਬਲੀ ਦੇ ਮੈਂਬਰ ਸੀ, ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸਾਰੇ ਮੈਂਬਰਾਂ ਦੇ ਦਸਤਖਤ ਹੋਏ ਤੇ ਉਸ ਦਿਨ ਕੀ ਆ ਆਪਣੇ ਸੰਵਿਧਾਨ ਨੂੰ ਆਪਣੇ ਦੇਸ਼ ਦੇ ਲਈ ਅਪਣਾਇਆ ਗਿਆ। ਕਿਸ ਦਿਨ? ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ। ਤੇ ਜੋ ਆਪਣਾ ਸੰਵਿਧਾਨ ਉਹ ਲਾਗੂ ਹੋਇਆ, ਉਹ ਹੋਇਆ ਛੱਬੀ ਜਨਵਰੀ ਤੇ ਉੱਨੀ ਸੌ ਪੰਜਾਹ ਨੂੰ। ਠੀਕ ਹੈ, ਤੇ ਜੋ ਸੰਵਿਧਾਨ ਨੂੰ ਲਿਖਣ ਦੇ ਲਈ ਟਾਈਮ ਲੱਗਿਆ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਲੱਗੇ। ਤੇ ਆਪਾਂ ਹੋਰ ਚੀਜ਼ ਦੇਖਾਂਗੇ ਕਿ ਇਹਨੂੰ ਆਪਣਾ ਜੋ ਸੰਵਿਧਾਨ ਆ ਉਹਨੂੰ ਲਿਖਣ ਦੇ ਲਈ ਐਕਸਪੈਂਡੀਚਰ ਕਿੰਨਾ ਹੋਇਆ, ਕਿੰਨਾ ਖਰਚਾ ਹੋਇਆ, ਤਾਂ ਉਹ ਹੋਇਆ ਤਰੇਹਠ ਲੱਖ ਛਿਆਨਵੇਂ ਹਜ਼ਾਰ ਸੱਤ ਸੌ ਉਨੱਤੀ ਰੁਪਏ। ਠੀਕ ਹੈ, ਤਾਂ ਜੇ ਆਪਾਂ ਅਪਰੋਕਸੀਮੇਟ ਕਹਿ ਦਈਏ ਤਾਂ ਆਪਣੇ ਕੋਲੇ ਸੰਵਿਧਾਨ ਨੂੰ ਲਿਖਣ ਦੇ ਲਈ ਲਗਭਗ ਚੌਂਹਠ ਲੱਖ ਰੁਪਇਆ ਲੱਗਿਆ ਸੀ। ਠੀਕ ਹੈ, ਆਪਣਾ ਸੰਵਿਧਾਨ ਬਣ ਕੇ ਤਿਆਰ ਹੋ ਗਿਆ। ਠੀਕ ਹੈ, ਤਾਂ ਇਸ ਤੋਂ ਬਾਅਦ ਸੰਵਿਧਾਨ ਆਪਣਾ ਜੋ ਲਾਗੂ ਹੋਇਆ ਛੱਬੀ ਜਨਵਰੀ ਤੇ ਉੱਨੀ ਸੌ ਪੰਜਾਹ ਨੂੰ ਆਪਣਾ ਸੰਵਿਧਾਨ ਲਾਗੂ ਹੁੰਦਾ। ਤੇ ਉਸ ਤੋਂ ਦੋ ਦਿਨ ਪਹਿਲਾਂ ਅੱਜ ਆਪਾਂ ਆਪਾਂ ਅੱਜ ਦੀ ਕਲਾਸ ਦੇ ਵਿੱਚ ਮੀਟਿੰਗਾਂ ਦੇ ਬਾਰੇ ਕੀਤਾ, ਮੀਟਿੰਗਾਂ ਦੇ ਬਾਰੇ ਪੜ੍ਹਿਆ ਕਿ ਆਪਣੀ ਪਹਿਲੀ ਮੀਟਿੰਗ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ ਹੁੰਦੀ ਆ, ਦੂਜੀ ਮੀਟਿੰਗ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਹੁੰਦੀ ਆ। ਤੀਜੀ ਮੀਟਿੰਗ ਜੋ ਤੇਰਾਂ ਦਸੰਬਰ ਤੇ ਉੱਨੀ ਸੌ ਛਿਆਲੀ ਨੂੰ ਹੁੰਦੀ ਆ। ਜੋ ਆਪਣੀ ਸੰਵਿਧਾਨਿਕ ਸਭਾ ਗਈ, ਉਹਦੀ ਲਾਸਟ ਮੀਟਿੰਗ ਉਹ ਚੌਵੀ ਜਨਵਰੀ ਤੇ ਉੱਨੀ ਸੌ ਪੰਜਾਹ ਨੂੰ ਹੁੰਦੀ ਹੈ। ਜੋ ਆਪਣਾ ਸੰਵਿਧਾਨ ਲਾਗੂ ਹੁੰਦਾ, ਉਹ ਹੁੰਦਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਤਾਂ ਮਤਲਬ ਇਹ ਯਾਦ ਰੱਖਣ ਦਾ ਵੀ ਤੇ ਆਪਾਂ ਇੱਕ ਤਰੀਕੇ ਵਜੋਂ ਵਰਤ ਸਕਦੇ ਹਾਂ ਵੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਆਪਣਾ ਸੰਵਿਧਾਨ ਲਾਗੂ ਹੁੰਦਾ। ਤੇ ਸੰਵਿਧਾਨਿਕ ਸਭਾ ਦੀ ਲਾਸਟ ਮੀਟਿੰਗ ਆ, ਜੇ ਕਈ ਵਾਰ ਆਪਣੇ ਐਗਜ਼ਾਮੀਨਰ ਕੁਐਸਚਨ ਪੁੱਟ ਕਰਦਾ ਵੀ ਲਾਸਟ ਮੀਟਿੰਗ ਕਦੋਂ ਹੁੰਦੀ ਆ, ਤਾਂ ਉਹ ਹੁੰਦੀ ਆ ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ, ਜਦੋਂ ਆਪਣਾ ਸੰਵਿਧਾਨ ਲਾਗੂ ਹੋਇਆ ਉਸ ਤੋਂ ਦੋ ਦਿਨ ਪਹਿਲਾਂ। ਤਾਂ ਆਪਾਂ ਉਸ ਮੀਟਿੰਗ ਦੇ ਬਾਰੇ ਵੀ ਦੇਖ ਲਵਾਂਗੇ। ਤੇ last meeting of Constituent Assembly ਹੁੰਦੀ ਹੈ ਚੌਵੀ ਜਨਵਰੀ ਉੱਨੀ ਸੌ ਤੇ ਪੰਜਾਹ ਨੂੰ, ਠੀਕ ਹੈ। ਤਾਂ ਉਸ ਦਿਨ ਕੀ ਕੀ ਆਪਾਂ ਅਡਾਪਟ ਕੀਤਾ, ਕੀ ਕੀ ਉਸ ਦਿਨ ਕੰਮ ਹੋਏ, ਉਸ ਦੇ ਬਾਰੇ ਆਪਾਂ ਦੇਖਾਂਗੇ। ਜੋ ਆਪਣਾ ਰਾਸ਼ਟਰੀ ਗਾਨ ਤੇ ਰਾਸ਼ਟਰੀ ਗੀਤ ਆਪਾਂ ਦੇਖਦੇ ਹਾਂ, national anthem and national Song, ਉਹ ਵੀ ਆਪਣੇ ਚੌਵੀ ਜਨਵਰੀ ਤੇ ਉੱਨੀ ਸੌ ਪੰਜਾਹ ਨੂੰ ਹੀ ਅਡਾਪਟ ਕੀਤੇ ਗਏ ਨੇ। ਬਹੁਤੇ ਬੱਚਿਆਂ ਨੂੰ ਇਹ ਚੀਜ਼ ਦਾ ਨਹੀਂ ਪਤਾ ਹੁੰਦਾ। ਤੇ ਆਪਾਂ ਦੇਖਦੇ ਹਾਂ ਵੀ ਆਪਣੇ ਨੈਸ਼ਨਲ Song ਤੇ ਨੈਸ਼ਨਲ ਐਂਥਮ ਕਿਹੜੇ ਨੇ। ਤੇ ਆਪਣਾ ਨੈਸ਼ਨਲ ਐਂਥਮ ਹੈ, ਜਿਸ ਨੂੰ ਆਪਾਂ ਰਾਸ਼ਟਰੀ ਗਾਨ ਬੋਲਦੇ ਹਾਂ। ਜੋ ਰਾਸ਼ਟਰੀ ਗਾਨ ਹੈ, ਉਹ ਆਪਣਾ ਜਨ ਗਣ ਮਨ ਹੈ, ਠੀਕ ਹੈ। ਤੇ ਇਹਨਾਂ ਦੇ ਜੋ ਰਾਈਟਰ ਨੇ, ਰਵਿੰਦਰਨਾਥ ਟੈਗੋਰ ਜੀ ਨੇ, ਰਵਿੰਦਰ ਨਾਥ ਟੈਗੋਰ। ਤੇ ਜੋ ਇਹ ਅੱਗੇ ਜੇ ਅੱਗੇ ਫੈਕਟਰ ਦੇਖਣੇ ਹੋਣ ਵੀ ਜੋ ਜਨ ਗਣ ਮਨ ਆਪਣਾ, ਠੀਕ ਹੈ, ਉਹ ਕਿਹੜੀ ਬੁੱਕ ਦੇ ਵਿੱਚ ਲਿਖਿਆ ਗਿਆ ਸੀ? ਉਹ ਗੀਤਾਂਜਲੀ ਬੁੱਕ ਦੇ ਵਿੱਚ ਲਿਖਿਆ ਗਿਆ ਸੀਗਾ, ਠੀਕ ਹੈ, ਜਿੱਥੋਂ ਕਿ ਆਪਾਂ ਨੈਸ਼ਨਲ ਐਂਥਮ ਚੱਕਿਆ ਗਿਆ। ਤੇ ਜਿਹੜਾ ਆਪਣਾ ਨੈਸ਼ਨਲ Song ਹੈ, ਜੋ ਰਾਸ਼ਟਰੀ ਗੀਤ ਹੈ, ਉਹ ਆਪਣਾ ਹੈ ਬੰਦੇ ਮਾਤਰਮ, ਠੀਕ ਹੈ। ਤੇ ਇਸ ਦੇ ਰਾਈਟਰ ਕੌਣ ਨੇ? ਬੰਕਿਮ ਚੰਦਰ ਚੈਟਰਜੀ। ਜੋ ਇਹ ਆਪਣਾ ਨੈਸ਼ਨਲ Song ਤੇ ਨੈਸ਼ਨਲ ਐਂਥਮ ਹੈ, ਇਹ ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ ਜੋ ਆਪਣੀ ਸੰਵਿਧਾਨਿਕ ਸਭਾ ਦੀ ਲਾਸਟ ਮੀਟਿੰਗ ਹੁੰਦੀ ਹੈ, ਉਸ ਦਿਨ ਅਡਾਪਟ ਕੀਤੇ ਜਾਂਦੇ ਨੇ। ਸੋ ਮੈਂ ਆਸ ਕਰਦਾ ਕਿ ਤੁਹਾਨੂੰ ਅੱਜ ਦੀ ਕਲਾਸ ਸਮਝ ਆਈ ਹੋਊਗੀ ਤੇ ਇਹ ਤੁਹਾਡੇ ਜੋ ਐਗਜ਼ਾਮ ਹੈ, ਐਗਜ਼ਾਮ ਨੂੰ ਕ੍ਰੈਕ ਕਰਨ ਦੇ ਵਿੱਚ ਤੁਹਾਡੀ ਬਹੁਤ ਮਦਦ ਕਰੇਗੀ। ਤੇ ਅਗਲੀਆਂ ਕਲਾਸਾਂ ਵੀ ਇਸੇ ਤਰ੍ਹਾਂ ਆਪਾਂ ਪੰਜਾਬੀ ਅਤੇ ਇੰਗਲਿਸ਼ ਦੋਨਾਂ ਭਾਸ਼ਾਵਾਂ ਦੇ ਵਿੱਚ ਲੈ ਕੇ ਆਵਾਂਗੇ। ਜੇ ਤੁਹਾਨੂੰ ਕਲਾਸ ਵਧੀਆ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ ਕਰੋ। ਧੰਨਵਾਦ।